ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਕਰਦੇ ਹਾਂ Bhinder dairy farm ਵਿੱਚ। ਆਪਾਂ ਪਹੁੰਚ ਚੁੱਕੇ ਹਾਂ ਜੀ ਪਿੰਡ ਧੀਰੇਕੋਟ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਵੀ ਅੰਮ੍ਰਿਤਸਰ। ਇਸ ਘਰ ਦੇ ਵਿੱਚੋਂ ਪਹਿਲਾਂ ਵੀਡੀਓ ਬਣਦੀ ਰਹਿੰਦੀ ਆ, ਅੱਜ ਫੇਰ ਪਹੁੰਚੇ ਆ ਕਾਫੀ ਟਾਈਮ ਬਾਅਦ। ਤੇ ਵੀਰ ਕੋਲ ਟੋਟਲ ਸੱਤ ਅੱਠ ਪਸ਼ੂ ਸੇਲ ਕਰਨ ਲਈ ਪਹੁੰਚੇ ਆ, ਜਿਨ੍ਹਾਂ ਚੋਂ ਪੰਜ ਕ ਵੈੜਾਂ ਦਿਖਾਵਾਂਗੇ ਤੇ ਬਾਕੀ ਦੋ ਮੱਝਾਂ ਦਿਖਾਉਣੀਆਂ ਜੀ। ਬਹੁਤ ਚੰਗੀ ਕੁਆਲਿਟੀ ਦੇ ਪਸ਼ੂ ਹੁੰਦੇ ਆ। ਸਭ ਤੋਂ ਪਹਿਲਾਂ ਜ਼ਰੂਰੀ ਬੇਨਤੀ ਆਪਾਂ ਹਰ ਵਾਰ ਕਰਦੇ ਆ, ਕਿਸੇ ਭੈਣ ਭਰਾ ਨੇ YouTube ਤੋਂ ਕਿਸੇ ਵੀ ਚੈਨਲ ਤੋਂ ਕੋਈ ਪਸ਼ੂ ਖਰੀਦਣਾ, ਸੂਏ ਸਵਾਏ ਪਸ਼ੂ ਨੂੰ ਦੋ ਟਾਈਮ ਚੋ ਕੇ ਆਪਣੀ ਤਸੱਲੀ ਕਰ ਲਿਆ ਕਰੋ।
ਹੋਇਆ ਸੈੱਟ ਕਿ ਨਹੀਂ? ਹਾਂਜੀ ਹਾਂਜੀ।
ਜਿਹੜਾ ਪਸ਼ੂ ਗੱਭਣ ਹੁੰਦਾ ਉਹ ਥਣ ਟਿੱਪ ਕੇ ਚੈੱਕ ਪਾਸ ਕਰਕੇ ਲੈ ਕੇ ਜਾਇਆ ਕਰੋ, ਤਾਂ ਜੋ ਕਿਸੇ ਵੀ ਕਿਸਮ ਦਾ ਲਾਮਾ ਨਾ ਰਹਿ ਸਕੇ।
ਉਹ ਹੈਗੀਆਂ ਗਾਈਆਂ, ਮੱਝਾਂ ਵੀ ਹੈਗੀਆਂ ਗਾਈਆਂ ਵੀ।
ਆਪਾਂ ਗੱਲਬਾਤ ਕਰਾਉਨੇ ਆ, ਇਹਨਾਂ ਪਸ਼ੂਆਂ ਦੀ ਡਿਟੇਲ ਲੈਣੀ ਆ ਜੀ।
ਕਿੰਨੇ ਕੁ ਭਾਅ ਲਈ? ਠੀਕ ਹੈ।
ਹਾਂਜੀ, ਸਤਿ ਸ੍ਰੀ ਅਕਾਲ ਭਾਜੀ, ਕੀ ਹਾਲ ਚਾਲ ਆ ਜੀ?
ਸਤਿ ਸ਼੍ਰੀ ਅਕਾਲ ਵੀਰ ਜੀ। ਵਧੀਆ ਵਧੀਆ ਵੀਰ ਜੀ, ਠੀਕ ਠਾਕ।
ਠੀਕ ਆ ਜੀ। ਤੇ ਅੱਜ ਕਿੰਨੇ ਪਸ਼ੂ ਸੇਲ ਕਰਨੇ ਆ ਜੀ?
ਅੱਜ ਹੈਗੇ ਅੱਠ ਕੁ।
ਠੀਕ ਆ।
ਹਾਂਜੀ।
ਤੇ ਕਾਫੀ ਦਿਨਾਂ ਬਾਅਦ ਹੀ ਵੀਡੀਓ ਪਾਈ ਹੈ ਹਨਾ?
ਨਹੀਂ ਨਹੀਂ, ਮਹੀਨੇ ਲੰਘ ਗਏ ਹੈਗੇ, ਡੇਢ ਦੋ ਮਹੀਨੇ ਹੋ ਗਏ।
ਆ ਡੇਢ ਦੋ ਮਹੀਨੇ ਹੋ ਗਏ।
ਹਾਂ, ਨਹੀਂ ਕਈ ਭਰਾ ਬੜੇ ਫੋਨ ਲਾਉਂਦੇ ਸੀ, ਚਲੋ ਕੁਝ ਠੀਕ ਨਾ ਹੁੰਦੇ ਕਰਕੇ।
ਠੀਕ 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 ਆ।
ਹਾਂਜੀ, ਹੋ ਜਾਂਦਾ ਤੁਹਾਨੂੰ ਪਤਾ।
ਹੁਣ ਸਿਹਤਾਂ ਠੀਕ ਆ?
ਹਾਂਜੀ ਹਾਂਜੀ, ਕਿਰਪਾ ਮਹਾਰਾਜ ਦੀ।
ਚਲੋ ਕਿਰਪਾ ਹੀ ਚਾਹੀਦੀ ਆ।
ਹਾਂਜੀ ਹਾਂਜੀ।
ਤੇ ਹੈਗੇ ਸੱਤ ਅੱਠ ਪਊ ਨਾ?
ਹਾਂਜੀ ਹਾਂਜੀ, ਅੱਠ।
ਤੇ ਕਿੰਨੇ ਸੂਏ ਕਿੰਨੇ ਵਿੱਚੋਂ?
ਦੋ ਮੱਝਾਂ ਸੂਈਆਂ ਵਾ ਤੇ ਦੋ ਗਾਈਆਂ ਸੂਈਆਂ ਵਾ ਤੇ ਤਿੰਨ ਗਾਈਆਂ ਗੱਭਣਾਂ ਵੀਰ ਜੀ, ਤੇ ਇੱਕ ਵੈ ਵੱਛੀ ਆ ਥੋੜੀ ਜੀ।
ਹਾਂਜੀ, ਠੀਕ ਆ, ਠੀਕ ਹੈ ਜੀ।
ਹਾਂਜੀ।
ਐਡਰੈਸ ਇੱਕ ਵਾਰ ਦੱਸ ਦਿਓ ਵੀਰ ਜੀ ਆਪਣਾ।
ਐਡਰੈਸ ਵੀਰ ਜੀ ਜੰਡਿਆਲਾ ਗੁਰੂ ਲਾਗੇ ਧੀਰੇ ਕੋਟ ਪਿੰਡ ਆ, ਜ਼ਿਲ੍ਹਾ ਅੰਮ੍ਰਿਤਸਰ ਆ।
ਜੀ।
ਜੰਡਿਆਲੇ ਗੁਰੂ ਦੇ ਦਾਣਾ ਮੰਡੀ ਦੇ ਪਿਛਲੇ ਬੰਨੇ ਧੀਰੇ ਕੋਟ ਪਿੰਡ ਜੀ। ਹਾਂਜੀ ਹਾਂਜੀ।
ਠੀਕ ਹੈ ਜੀ। ਤੇ ਨਾਮ ਦੱਸ ਦਿਓ ਜੀ।
ਨਾਮ ਜਤਿੰਦਰ ਸਿੰਘ।
ਠੀਕ ਹੈ।
ਦੋਰੇ ਦੱਸ ਦਿੰਦੇ ਹਾਂ। ਹਾਂਜੀ।
ਤੇ ਆਪਣਾ ਫੋਨ ਨੰਬਰ ਜੀ?
ਫੋਨ ਨੰਬਰ ਹੈਗਾ ਸੱਤਰ ਅੱਠ ਚੁਹੱਤਰ ਜ਼ੀਰੋ ਛਿਆਲੀ ਗਿਆਰਾਂ। ਇੱਕ ਨੰਬਰ ਹੋਰ ਹੈਗਾ ਨੜਿਨਵੇਂ ਅੱਠ ਪਚਾਸੀ ਤਰਵੰਜਾ ਅੱਠ ਸੌ ਗਿਆਰਾਂ।
ਠੀਕ ਹੈ ਜੀ, ਸਹੀ ਆ।
ਹਾਂਜੀ
ਤੇ ਸ਼ੁਰੂਆਤ ਮੱਝ ਤੋਂ ਹੀ ਕਰੀਏ ਹਨਾ?
ਹਾਂਜੀ ਹਾਂਜੀ। ਸੂਈ ਹੈ ਮੱਝ।
ਸੂਈ ਆ ਤਾਜੀ?
ਨਹੀਂ, ਤਾਜੀ ਨਹੀਂ, ਮਹੀਨੇ ਕੁ ਦਾ ਬੱਚਾ ਭਾਈ।
ਮਹੀਨਾ ਹੋ ਗਿਆ ਸੂਈ ਨੂੰ।
ਹਾਂਜੀ ਹਾਂਜੀ, ਤਾਜੀ ਨਹੀਂ, ਆਹ ਬੱਚਾ ਜੀ, ਆਹ ਬੱਚਾ ਜੀ।
ਤੇ ਲੇਵਾ ਲੂਵਾ ਚੰਗਾ ਸੋਹਣਾ। ਕੱਟਾ ਮਗਰ?
ਹਾਂਜੀ ਹਾਂਜੀ
ਕੱਟਾ ਮਗਰ ਆ ਕੱਟਾ ਜੇ ਤਾਂ ਆ ਮੱਝ ਹੈ ਜੀ।
ਹਾਂਜੀ।
ਸੂਆ ਕਿੰਨਾ ਹੋਊ ਭਾਜੀ ਇਹਦਾ?
ਸੂਆ ਦੂਜਾ ਵੀਰ ਜੀ।
ਦੂਜਾ ਸੂਆ। ਤੇ ਦੁੱਧ ਕਿੰਨਾ ਜੀ?
ਦੁੱਧ ਬਾਰਾਂ ਕਿਲੋ ਤਿਆਰ ਹੈ ਵੀਰ ਜੀ।
ਬਾਰਾਂ ਕਿਲੋ ਦੁੱਧ ਤਿਆਰ ਆ।
ਹਾਂਜੀ ਹਾਂਜੀ, ਵਿਖਾਵਾ ਤੇਰਾਂ ਚੌਦਾਂ ਕਿਲੋ ਦਾ ਤੇ ਬਾਰਾਂ ਕਿਲੋ ਦੁੱਧ ਲਾ ਕੇ ਚੱਲੇ ਕੋਈ ਭਰਾ।
ਠੀਕ ਹੈ ਜੀ।
ਹਾਂਜੀ
ਬਾਕੀ ਸੋਹਣੀ ਸੁਨੱਖੀ ਪੂਰੀ ਆ,
ਹਾਂਜੀ ਹਾਂਜੀ, ਸਾਫ ਸੁਥਰੀ ਬੜੀ ਹੈ।
ਕੱਦ ਕਾਠ ਵੀ ਸੋਹਣਾ ਵਾ, ਚੌੜੀ ਚਾੜੀ ਚੰਗੀ ਆ, ਨਿੱਗਰ ਆ ਜੀ। ਆਹ ਵੇਖੋ ਥਣ ਬੜਾ ਸੋਹਣਾ ਲੱਗਾ ਕੁਆਲਿਟੀ ਵਾਲਾ। ਕਰੋ ਚੈੱਕ। ਆ ਜਾਓ,
ਚਵਾ ਬੜਾ ਸੋਹਣਾ ਪੋਲਾ ਚਵਾ,
ਜਾਣ ਦਿਓ ਜੀ।
ਚਵਾ ਪਸਮਾ ਬਹੁਤ ਸੋਹਣਾ ਜੀ।
ਠੀਕ ਹੈ। ਥਣ ਵੀ ਬਾਕੀ ਸੋਹਣੇ ਲੱਗੇ ਆ ਚਾਰੇ ਥਣ।
ਥੋੜਾ ਸਹੀ।
ਬਾਹਰ ਹੀ ਬੰਨਦੇ ਭਾਵੇਂ, ਕੋਈ ਨਹੀਂ, ਇੱਧਰ ਹੀ
ਬਾਕੀ ਠੰਡੀ ਬੜੀ ਆ ਜੀ, ਭਾਵੇਂ ਏਦਾਂ ਹੀ ਉਂਗਲ ਪਾ ਖਲੋਤੇ ਰਹੋ, ਘਰ ਰੱਖਣ ਵਾਲੀ ਮੈਂ ਵੀ ਜੀ,
ਆ। ਠੀਕ ਹੈ ਜੀ।
ਕੋਈ ਅੱਗੇ ਖਰਾਬ ਨਹੀਂ ਕਰਨੀ, ਅੰਦਰ ਵੀ ਤੋੜਦੇ ਇੱਕ ਵਾਰੀ।
ਬਾਹਰ ਇੱਥੇ ਹੀ ਬੰਨਦੇ, ਕੋਈ ਗੱਲ ਨਹੀਂ, ਬੰਨਦੇ ਬਾਹਰ ਹੀ ਬੰਨਦੇ, ਬੰਨਦੇ ਬਾਹਰ।
ਕੋਈ ਨਹੀਂ, ਬੰਨਦੇ ਬੰਨਦੇ।
ਥੋੜਾ ਚਾਨਣ ਜ਼ਿਆਦਾ ਆਉਂਦਾ ਬਾਹਰ।
ਹਾਂ, ਕੋਈ ਭੈਣ ਭਰਾ ਤੇ।
ਬਾਕੀ ਲੇਵਾ ਲੂਆ ਚੰਗਾ ਸੋਹਣਾ ਹਨਾ।
ਹਾਂਜੀ ਹਾਂਜੀ, ਬਾਹਲਾ ਹੀ ਸੋਹਣਾ ਜੀ।
ਹੁਣ ਬਾਰਾਂ ਕਿਲੋ ਦੁੱਧ ਤਿਆਰ ਆ।
ਹਾਂਜੀ ਹਾਂਜੀ, ਫੁੱਲ ਤਿਆਰ ਹੈ ਜੀ। ਆਹ ਲਾਗੇ ਲਿਆ ਕੇ ਵਿਖਾ ਲਓ ਮਾੜਾ ਜਿਹਾ।
ਠੀਕ ਆ।
ਪਤਾ ਤਾਂ ਲੱਗੇ ਜੇ ਥੱਲੇ ਬੰਨੇ ਚੱਡੇ 'ਚ ਕੁਝ ਹੋਊਗਾ ਤੇ ਫੇਰ ਹੀ ਬਾਰਾਂ ਕੱਢੂਗੀ ਜੇ।
ਹਾਂਜੀ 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 ਹਾਂਜੀ।
ਥਾਣਾ ਦੀ ਕੋਈ ਬਾਤ ਘੱਟ ਨਹੀਂ ਹੈਗੀ?
ਪੂਰੀ ਸਾਫ। ਨਹੀਂ ਨਹੀਂ, ਬਰਾਬਰ ਥਾਂ ਚ।
ਤੇ ਕਿੰਨਾ ਮੁੱਲ ਕਰਨਾ ਜੀ?
ਮੁੱਲ ਹੁਣ ਚਿਰ ਬਾਅਦ ਪਾਈ, ਵਾਧੀ ਕਮਾਈ ਕਰਾਂਗੇ।
ਕਰੋ, ਵੱਧ ਕਰੋ ਜੀ।
ਨਹੀਂ, ਜਾਇਜ਼ ਹੀ ਕਰਾਂਗੇ, ਉਦਾਂ ਦੇ ਮੁੱਲ ਤੇ ਲੱਖ ਰੁਪਈਆ ਵੀਰ ਜੀ, ਤੇ ਦੇ ਦਾਂਗੇ ਪਚਾਸੀ ਹਜ਼ਾਰ ਦੀ।
ਹਾਂਜੀ, ਛੋੜ ਹੋ ਜੂਗੀ?
ਹਾਂਜੀ, ਕਰ ਦਾਂਗੇ ਛੋਟ ਜਿੰਨੀ ਜਿੱਦਾਂ ਤੁਸੀਂ ਕਹੋ। ਚਿਰ ਬਾਅਦ ਆਏ ਜੇ, ਮੈਂ ਹੀ ਚਿਰ ਬਾਅਦ ਬੁਲਾਇਆ, ਤੁਸੀਂ ਤੇ ਆਉਂਦੇ ਹੋ, ਤੁਸੀਂ ਫੋਨ ਲਾਉਂਦੇ ਹੋ।
ਅੱਸੀ ਦੇ ਪੂਰੇ ਦੇ ਦਿਓ।
ਚੱਲ ਹਾਂਜੀ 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 ਚੱਲਦਾ ਵੀਰ।
ਚਲੋ ਕੋਈ ਨਹੀਂ, ਹੋ ਜਾਂਦੇ ਘਾਟੇ ਵਾਧੇ ਜ਼ਿੰਦਗੀ 'ਚ ਕਈ ਹੋ ਜਾਂਦੇ ਆ, ਕੋਈ ਗੱਲ ਨਹੀਂ।
ਹਾਂਜੀ,
ਅੱਸੀ ਦੀ ਮੈਂ ਦੇ ਦੋਗੇ ਪੂਰੇ ਦੀ?
ਨਹੀਂ ਅੱਸੀ ਵਾਲਾ ਜ਼ਿਆਦਾ ਨਾ ਧੱਕਾ ਕਰੋ, ਬਿਆਸੀ ਦੇ ਦਾਂਗੇ।
ਹਾਂ ਠੀਕ ਆ,
ਹਾਂ, ਜ਼ਿਆਦਾ ਨਾ ਕਰੋ, ਬਿਆਸੀ ਦੀ ਮੈਂ ਦੇ ਦਾਂਗੇ।
ਦੇ ਤੁਸੀਂ ਮੁੜ ਕੇ ਅੱਸੀ ਦੀ ਵੀ ਦੇਣੀ ਆ, ਹੁਣ ਭਾਵੇਂ ਬਿਆਸੀ ਕਹੀ ਜਾਓ।
ਚਲੋ ਤੇ ਭੈਣ ਭਰਾ ਕੋ ਕਹੂ, ਕੋਈ ਗੱਲ ਨਹੀਂ, ਕਰ ਲਾਂਗੇ ਜਿੱਦਾਂ ਕਹੋਗੇ, ਕਿਹੜੀ ਗੱਲ।
ਹਾਂ, ਤੇ ਦੂਜੇ ਨੰਬਰ ਵਾਲੀ ਤੋਰ ਲਿਆ ਵੀ ਰਾਜਾ। ਇਹ ਕਦੋਂ ਦੀ ਸੂਈ ਆ?
ਇਹਨੂੰ ਵੀ ਮਹੀਨਾ ਕੱਟੀ ਆ ਮਗਰ ਵੀਰ ਜੀ।
ਅੱਛਾ, ਕੱਟੀ ਮਗਰਿਆ, ਠੀਕ ਆ।
ਹਾਂਜੀ, ਮਹੀਨਾ ਕੁ ਹੋ ਗਿਆ ਇਸ ਨੂੰ। ਤੁਸੀਂ ਲਓ ਤੁਹਾਡੇ ਮਹੀਨਾ ਲਾ ਕੇ ਚੱਲੋ, ਕੱਟੀ ਬਹੁਤ ਸੋਹਣੀ ਮਗਰ।
ਕੱਟੀ ਦਿਖਾ ਦਿੰਨੇ ਆਪਾਂ। ਆਹ ਕੱਟੀ ਜੀ,
ਹਾਂਜੀ
ਕਰੋ ਚੈੱਕ।
ਹਾਂ, ਸਾਂਭੀ ਘਰ ਵਾਲਿਆਂ ਬਥੇਰੀ ਆ, ਦੁੱਧ ਬਥੇਰਾ ਮੈਂ ਕੋ, ਤਾਂ ਕਰਕੇ ਫਿਰ ਤੁਹਾਨੂੰ ਪਤਾ।
ਕੈਮ ਕੈਮ। ਹਾਂਜੀ,
ਇਹ ਮੈਂ ਕੋਲ ਚੌਦਾਂ ਲੀਟਰ ਦੁੱਧ ਆ ਵੀਰ ਜੀ।
ਕਿ ਚੌਦਾਂ ਲੀਟਰ ਦੁੱਧ,
ਹਾਂਜੀ ਹਾਂਜੀ, ਮੈਂ ਤੇ ਸੋਲਾਂ ਕਿਲੋ ਦੇ ਲੈਣੀ, ਮੇਰੇ ਕੋਲ ਘਟੀ ਆ ਦੋ ਕਿਲੋ, ਦੋ ਕਿਲੋ ਤੁਹਾਨੂੰ ਪਤਾ ਬਗਾਨੇ ਹਾਂਜੀ, ਵੱਡੀ ਵੱਡੀ ਮੈਂ ਜੀ,
ਪੂਰੀ ਵੱਡੀ ਆ ਹਨਾ, ਵੱਡੀ ਪੂਰੀ ਆ, ਵੱਡੇ ਪੱਲੇ ਦੀ ਆ। ਥਾਣ ਥੁਣ ਵੀ ਚੰਗਾ ਲੱਗਾ, ਬੇਲ ਕਾਫੀ ਲੰਮੀ ਆ, ਸਿੰਗ ਚੰਗੇ ਆ ਜੀ।
ਬਹੁਤ ਸਾਫ ਸੁਥਰੀ ਮੈਂ।
ਹਾਂਜੀ ਹਾਂਜੀ
ਥੋੜਾ ਜਿਹਾ ਜਿੱਦਾਂ ਡੰਗਰ ਲੱਪਾਂ ਨੀ ਲੱਗਦਾ, ਉਹਦੇ ਕਰਕੇ ਹੁੰਦਾ, ਪੱਠੇ ਘੱਟ ਖਾਦੇ ਉਦਾਂ ਤੇ ਚਲੋ ਕਰ ਜਾਂਦਾ ਡੰਗਰ, ਕਰ ਜਾਂਦਾ।
ਹਾਂਜੀ ਹਾਂਜੀ ਓਪਰਾ ਵੀ ਕਰ ਜਾਂਦੇ ਕਈ ਨਾ, ਬਾਹਰ ਹੀ ਬੰਨੀ ਜਾ, ਕੋਈ ਨਹੀਂ ਵੀਰ।
ਬੰਦੇ ਬਾਹਰ ਹੀ ਬੰਦੇ ਜੀ।
ਵੱਡੀ ਆ ਮੱਝ, ਸੋਹਣੀ ਸੁਨੱਖੀ। ਹੁਣ ਕਿੰਨਾ ਦੁੱਧ ਕਿੰਨਾ?
ਚੌਦਾਂ ਕਿਲੋ ਵੀਰ ਜੀ ਦੁੱਧ ਇਸ ਟਾਈਮ।
ਚੌਦਾਂ ਕਿਲੋ, ਠੀਕ ਠੀਕ ਆ।
ਹਾਂਜੀ
ਹੁਣ ਚੌਦਾਂ ਕਿਲੋ ਕੇ ਘੱਟ ਆ ਦੁੱਧ ਇਹਦੇ ਕੋ?
ਹਾਂ, ਨਹੀਂ ਚੌਦਾਂ ਕਿਲੋ ਆ, ਕੋਈ ਤੇਰਾਂ ਲਾ ਕੇ ਲੈ ਜੇ ਵੀਰ ਜੀ, ਘੱਟ ਦੱਸਿਆ ਚੰਗਾ ਹੁੰਦਾ।
ਠੀਕ ਆ ਜੀ।
ਤੇਰਾਂ ਕਿਲੋ ਤੇ ਲੈ ਜੇ, ਚੌਦਾਂ ਤੇ ਜ਼ਰੂਰ ਖਾਣੀ।
ਮੁੱਲ ਕਿੰਨਾ ਕਰਨਾ ਜੀ?
ਮੁੱਲ ਤੇ ਡੇਢ ਹੀ ਕਰਦੇ ਵੀਰ ਜੀ, ਦੇ ਦਾਂਗੇ ਇੱਕ ਪੈਂਤੀ ਦੀ।
ਦੋਗੇ ਕਿੰਨੇ ਦੀ? ਛੋੜ ਹੋ ਜੂਗੀ
ਕਰ ਦਾਂਗੇ ਦੋ ਹਜ਼ਾਰ, ਤਿੰਨ ਹੀ ਕਰ ਦਾਂਗੇ, ਬੱਤੀ ਦੀ ਦੇ ਦਾਂਗੇ ਵੀਰ ਜੀ।
ਇੱਕ ਤੀਹ ਦੀ?
ਹੈਂ, ਦੇ ਦਾਂਗੇ ਤੀਹ ਦੀ ਭਾਜੀ, ਇਹ ਕਿਹੜੀ ਗੱਲ ਆ, ਨਾ ਨਹੀਂ ਕਰਨੀ ਤੁਹਾਨੂੰ ਅੱਜ, ਜਿੱਦਾਂ ਕੋਈ ਕਰ ਲਾਂ ਕੋਈ ਨਹੀਂ।
ਫੋਨ ਲਾਵੇ ਕੋਈ ਹਨਾ। ਠੀਕ ਆ, ਬਾਕੀ ਸੋਹਣ ਅਗਲੀ ਲੈ ਕੱਢ ਲਿਆ ਵੀਰ। ਆਹ ਵੇਖੋ ਅੱਗੇ ਵੈੜ ਆ ਗਈ, ਵੈੜ ਵੀ ਸੂਈ ਆ, ਕੱਟੀ ਮਗਰ ਆ ਵਾ, ਕੱਟੀ ਉਹਦੀ ਚੰਗੀ ਪਲੀ ਆ ਨਾ।
ਹਾਂਜੀ, ਸੂਈ ਆ। ਹਾਂ, ਕੱਟੀ ਵੇਖੋ, ਡੰਗਰ ਥੱਲੇ ਦੁੱਧ ਹੋਊਗਾ, ਜੇ ਇੱਕ ਥਣ ਵੀ ਛੱਡਿਆ ਤਾਂ ਵੀ ਪਲ ਜਾਂਦਾ ਡੰਗਰ, ਤੇ ਜੇ ਦੁੱਧ ਘੱਟ ਹੋਇਆ ਭਾਵੇਂ ਦੋ ਵੀ ਛੱਡੀ ਜਾਓ, ਜਾਨਵਰ ਫੇਰ ਲਿੱਸਾ ਰਹਿ ਜਾਂਦਾ।
ਜੀ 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 ਜੀ। ਇਹਦਾ ਸੂਆ ਕਿੰਨਵਾ?
ਇਹਦਾ ਪਹਿਲਾਂ ਚੌਗੀ ਵੱਛੀ ਜੇ
ਚੌਗੀ ਵੱਛੀ, ਪਹਿਲਾ ਸੂਆ। ਮਗਰ ਵੱਛੀ ਆ ਕਿ ਵੱਛਾ?
ਵੱਛਾ ਵੀ ਜੀ।
ਆਹ ਵੱਛਾ ਜੀ ਇਹਦਾ। ਆਹ ਵੇਖੋ, ਫਿਕਸ ਆਰਡਰ ਵਾਲੀ ਆ ਜੀ, ਜਰਸੀ ਦੇ ਨਾਲ ਕ੍ਰਾਸ ਆ ਹਨਾ।
ਹਾਂਜੀ ਹਾਂਜੀ, ਬਹੁਤ ਵਧੀਆ।
ਦੁੱਧ ਕਿੰਨਾ ਇਹਦੇ ਕੋਲ?
ਦੁੱਧ ਥੱਲੇ ਇਸ ਟਾਈਮ ਤੇਰਾਂ ਚੌਦਾਂ ਕਿਲੋ ਦੁੱਧ ਜੀ।
ਅੱਛਾ, ਤੇਰਾਂ ਚੌਦਾਂ ਕਿਲੋ,
ਹਾਂਜੀ ਹਾਂਜੀ, ਮੇਰੇ ਕੋਲ ਰਾਤੀ ਦੋ ਚਾਰ ਦਿਨ ਸਾਂਭਿਆ, ਹੋਰ ਚੰਗੀ ਬਣ ਜੂਗੀ।
ਠੀਕ ਹੈ ਜੀ। ਬਾਕੀ ਕੁਆਲਿਟੀ ਚੰਗੀ ਆ,
ਕੁਆਲਿਟੀ ਬੜੀ ਜਰਸੀ ਕ੍ਰੋਸ ਆ, ਵੇਖੋ ਆਹ ਦੰਦ ਵਿਖਾ ਦਿਓ, ਮੈਂ ਕਿਹਾ ਮੁੜ ਕੇ ਭਰਾ ਕੋਈ ਵੀਡੀਓ 'ਚ ਕਹਿੰਦੇ ਇਹ ਚੌਗੀ ਹੋਈ ਵਛੀ।
ਜਾਣ ਦੋ।
ਧਿਆਨ ਨਾਲ।
ਵੱਡੀ ਕਿੰਨੀ, ਛੋਟੀ ਨਹੀਂ ਆ, ਦੇ ਭਾਅ ਦੇਣੀ ਵੀਰ ਜੀ।
ਹਾਂ, ਕੱਦ ਕੱਦ ਵੱਡਾ ਵਾ ਹਨਾ।
ਵੱਡੀ ਵੱਡੀ ਅਗਲੇ ਸੂਏ ਬਹੁਤ ਵੱਡੀ ਹੋ ਜਾਣੀ ਵੀਰ ਜੀ।
ਠੀਕ ਹੈ। ਹੁਣ ਚੌ ਜੀ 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 ਹੁਣ ਚੌਦਾਂ ਕਿਲੋ ਦੁੱਧ।
ਹਾਂ, ਦੁੱਧ ਹੁਣ ਵੀ ਇਹਨੇ ਸੋਲਾਂ ਸਤਾਰਾਂ ਕਿਲੋ ਦੁੱਧ ਚਵਾਦਾ, ਚੰਗੀ ਸਾਂਭ ਵਾਲਾ ਬੰਦਾ ਹੋਵੇ।
ਠੀਕ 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 ਆ।
ਚਲੋ ਆਪਾਂ ਤੇ ਐਵੇਂ ਤੈਨੂੰ ਖਾਵਾਂ, ਵਪਾਰੀ ਦੱਸਦੇ ਨਹੀਂ ਆ, ਪਰ ਚਿੱਚੜਾਂ ਨਾਲ ਭਰੀ ਪਈ ਜਾਂ ਤੇ ਲਾਹ ਦਾ ਸਿਰ ਦਾ ਬੰਦਾ ਨਵਾਉਣ ਡਿਆ ਜਿਹਨੂੰ, ਤੇ ਇੰਨੇ ਚਿੱਚੜ ਪਏ ਨਾ ਇੱਥੇ ਧੌਣ ਵਾਲੇ ਬੰਨੇ, ਸਗੋਂ ਮੈਂ ਟੀਕਾ ਲਾਉਣਾ ਹੈ ਉਤੋਂ।
ਠੀਕ ਹੈ ਜੀ। ਠੀਕ ਹੈ।
ਸਾਂਭ ਨਹੀਂ ਕੀਤੀ ਜਿਹੜੇ ਬੰਦੇ ਕੋਲ ਵੱਛੀ, ਸਾਂਭ ਨਹੀਂ ਕੀਤੀ।
ਚਵਾਈ ਕਿੱਦਾਂ, ਰੱਸੀ ਪਾ ਕਰਦੇ ਕਿੱਦਾਂ ਜੀ?
ਹਾਂਜੀ ਹਾਂਜੀ, ਪਾ ਕੇ ਕਰੀ ਦੀ। ਮੈਂ ਗਾਈਆਂ ਨੂੰ ਵੰਗਾ ਪਾ ਕੇ ਕਰੀ ਦੀ ਹੈ।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ,
ਤੇ ਮੁੱਲ ਕਿੰਨਾ ਕਰਨਾ ਜੀ?
ਮੁੱਲ ਦੇ ਦਾਂ ਪੈਂਹਠ ਹਜ਼ਾਰ ਦੀ,
ਛੋੜ
ਛੋਟ ਕਰ ਦਾਂਗੇ ਪੰਜ ਹਜ਼ਾਰ, ਸੱਠ ਦੇ ਦਾਂਗੇ,
ਸੱਠ ਦੀ ਆ ਹੋ ਜੂ ਅੰਦਰ ਕਿ ਨਹੀਂ?
ਕਰ ਦਾਂਗੇ, ਕਿਹੜੀ ਗੱਲ, ਪੰਜ ਹੋਰ ਕਰ ਦਾਂਗੇ, ਕਿਹੜੀ ਗੱਲ, ਨਾ ਨਹੀਂ ਕਰਨੀ ਤੁਹਾਨੂੰ, ਪਚਵੰਜਾ ਦੇ ਦਾਂਗੇ, ਕਰ ਲਓ ਜਿੱਦਾਂ ਕਹੋ ਕਰ ਲਾਂਗੇ।
ਹੋਰ ਕਰਨੀ ਪੈਣੀ ਫੇ ਪੂਰੇ ਪੰਜਾਹ ਦੀ।
ਆ ਪੂਰੇ ਵਾਲਾ ਕੰਮ ਦਾ ਧੱਕਾ ਨਹੀਂ ਕਰਦੇ, ਹਰ ਉਹਦਾ ਵੀ ਪੂਰਾ ਦੇ ਦਾਂਗੇ, ਬਵੰਜਾ ਹਜ਼ਾਰ ਦੀ ਦੇ ਦਾਂਗੇ, ਕਰ ਲਾਂਗੇ ਜਿੱਦਾਂ ਕੋਈ ਭੈਣ ਭਰਾ ਫੋਨ ਤੇ ਕਰੂ, ਕਰ ਲਾਂਗੇ, ਕਰ ਲਾਂਗੇ, ਕੋਈ ਨਹੀਂ, ਦੇ ਦਾਂਗੇ, ਕੋਈ ਗੱਲ ਨਹੀਂ।
ਮਰਜ਼ੀ ਤੁਹਾਡੀ ਆਪਣੀ। ਬਵੰਜਾ ਦੀ। ਬਾਕੀ ਫੋਨ ਤੇ ਮਨਾ ਲਿਓ, ਮੰਨ ਜਾਣਾ ਜੀ। ਠੀਕ ਹੈ। ਬਾਕੀ ਸੋਹਣੀ ਆ ਵੱਛੀ, ਸੋਹਣੀ ਹੈ।
ਅੱਗੇ ਵੀ ਕਦੀ ਅੱਗੇ ਵੀ ਕਦੀ ਨਾ ਨਹੀਂ ਕੀਤੀ, ਅੱਜ ਕਾਹਤੋਂ ਕਰਨੀ ਆ।
ਠੀਕ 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 ਆ।
ਹਾਂਜੀ,
ਤੇ ਅੱਗੇ ਆ ਜਿਹੜੀ ਆ
ਇਹ ਵੀ ਸੂਈ ਵੀਰ ਜੀ।
ਸੂਈ,
ਹਾਂ, ਇਹਨੂੰ ਅਜੇ ਸੂਈ ਨੂੰ ਚਾਰ ਕੁ ਦਿਨ ਹੀ ਹੋਏ ਜੇ।
ਬੱਚਾ ਮਗਰ ਕੀ ਇਹਦੇ?
ਬੱਚਾ ਬੱਚਾ ਦੇ ਮਗਰ।
ਵੱਛਾ ਹੀ ਇਹਦੇ ਮਗਰ ਆ ਹਨਾ।
ਹਾਂਜੀ
ਸੋਹਣੀ ਸੁਨੱਖੀ ਇਹ ਵੀ ਪੂਰੀ ਸ਼ਾਹੀ ਵਾਲਾ।
ਹਾਂਜੀ, ਠੰਡੀ ਬੜੀ ਜੀ।
ਇਹਨੂੰ ਰੱਸੀ ਪਾਉਣੀ ਪੈਂਦੀ ਕਿ ਨਹੀਂ?
ਰੱਸੀ ਪਾ ਕੇ ਚਲੋ ਚੋਈ ਦੀ, ਉਦਾਂ ਭਾਵੇਂ ਨਾ ਚੋ, ਕੋਈ ਗੱਲ ਨਹੀਂ, ਪਰ ਆਪਾਂ ਮਾੜੀ ਜਿਹੀ ਪਾ ਲਈ ਦੀ ਰੱਸੀ, ਪਾਈ ਚੰਗੀ ਨਹੀਂ।
ਨਾ ਕਿਉਂ ਨਾ ਚੋ, ਜਿਹਨੇ ਖਾਣੀ ਨਾ ਚੋਣੀ ਚੋਣੀ।
ਨਹੀਂ ਨਹੀਂ, ਕਈ ਰੱਸੀ ਪਾ ਕੇ ਚੋਂਦੇ, ਕਈ ਨਹੀਂ ਪਾ ਕੇ ਚੋਂਦੇ, ਚੋਣੀ ਤੇ ਪੈਣੀ ਆ।
ਅੱਛਾ, ਠੀਕ ਠੀਕ ਹੈ। ਬਾਕੀ ਸੋਹਣੀ ਆ ਜੀ।
ਐਵੇਂ ਤੋੜ ਦਿੰਦਾ
ਆਹ ਵੇਖੋ,
ਨਾ, ਖਿੱਚੀ ਨਹੀਂ ਜਾਂਦੀ ਇਹਦੇ ਮੂੰਹ ਤੇ ਤਿੱਖੀ ਬੜੀ ਆ ਜੀ।
ਮਰੂਤੀ ਗੱਡੀ ਜਿਹੜਾ ਕੱਦ ਆ ਇਹਦਾ।
ਉਹ ਬੱਚੇ ਦਾ ਕਰਦੀ, ਲਿਆ ਮੈਨੂੰ ਫੜਾ, ਮੈਨੂੰ ਫੜਾ, ਮੈਨੂੰ ਕੋਈ ਕੋਈ ਨਹੀਂ ਖਿੱਚੀ ਜਾਂਦੀ, ਲਿਆ ਮੈਨੂੰ।
ਕੋਈ ਨੀ ਕੋਈ ਨੀ ਕੋਈ ਨੀ, ਜਾਣਦੇ ਜਾਣਦੇ ਜਾਣਦੇ, ਕੋਈ ਨੀ ਕੋਈ ਨੀ।
ਉਹ ਬੱਚੇ ਦਾ ਵਾਲਾ ਕਰਦੀ ਨਾ, ਬੱਚੇ ਦੇ ਜਾਂਦੀ ਉਸ ਵੇਲੇ।
ਠੀਕ ਠੀਕ ਠੀਕ। ਕੋਈ ਨੀ ਕੋਈ ਨੀ, ਹੋ ਜਾਂਦਾ ਕਈ ਵਾਰਾਂ, ਤਾਜੀ ਸੂਈ ਆ ਨਾ।
ਮਾੜੀ ਤੋੜ ਦਿੰਦੇ ਲੰਮੀ ਸਗੋਂ, ਅੰਦਰ ਹੀ ਤੋੜਦੇ ਜਾ, ਅੰਦਰ ਹੀ ਤੋੜ
ਇੱਥੇ ਤੋਰ ਦੇ, ਬੱਚਾ ਫੜ ਲਾ ਨਾਲ ਨਹੀਂ ਤੇ।
ਮਾੜਾ ਕੋਈ ਲਾਗੋ ਦੇ ਮਾੜਾ ਲੇਵਾ ਲੂਵਾ ਵਿਖਾ ਦੋ, ਮੈਂ ਖੁੱਲੀ ਬੜੀ ਲੇਵੇ ਦੀ,
ਹਾਂਜੀ ਹਾਂਜੀ, ਲੇਵਾ ਸੋਹਣਾ। ਆ ਜਾ, ਮੋੜ ਲਿਆ ਵੀਰ, ਆ ਜਾ ਆ ਜਾ। ਦੁੱਧ ਕਿੰਨਾ ਇਹਦੇ ਕੋਲ?
ਬਹੁਤੀ ਤੇਜ਼ ਆ। ਦੁੱਧ ਬਾਰਾਂ ਕਿਲੋ ਵੀ ਜੀ।
ਬਾਰਾਂ ਕਿਲੋ।
ਹਾਂਜੀ, ਇਸ ਟਾਈਮ ਤਿਆਰ ਹੈ, ਬਾਕੀ ਇੱਕ ਦੋ ਦਿਨ ਰਹਿ ਗਈ ਤੇ ਹੋਰ ਵਾਜੂਗੀ।
ਮੁੱਲ ਕਿੰਨਾ?
ਮੁੱਲ ਦੇ ਦਾਂਗੇ ਪੰਜਾਹ ਹਜ਼ਾਰ ਦੀ ਜੀ,
ਨਹੀਂ ਜਾਇਜ਼ ਜਿਹਾ ਕਰ,
ਕਰ ਲਿਓ ਪੰਜ ਹਜ਼ਾਰ ਘੱਟ।
ਨਹੀਂ ਜਾਇਜ਼ ਜਿਹਾ ਕਰ।
ਸਹੀ ਜਾਇਜ਼ ਬਿਲਕੁਲ
ਪੰਤਾਲੀ ਦੀ ਦੇਣੀ ਹੁਣ?
ਨਹੀਂ, ਪੰਤਾਲੀ ਤੋਂ ਘਟਾ ਦਾਂਗੇ, ਦੇ ਦਾਂਗੇ ਬਤਾਲੀ ਦੀ।
ਦਸ। ਚੱਲ ਮਰਜ਼ੀ ਤੇਰੀ, ਮੈਂ ਨਹੀਂ ਘਟਾਉਣਾ।
ਕਰ ਦਿਓ ਪੂਰੇ ਪੂਰੇ, ਕੁਛ ਨਹੀਂ ਹੁੰਦਾ। ਮੈਂ ਨਾ ਵੀਰ ਕਹੇ ਉਹ ਯਾਰ ਆਧਾਰ ਆਧਾਰ ਕਾ ਕਮਾਈ ਹੋਵੇ ਕੋਈ ਨਾ, ਕੋਈ ਨਹੀਂ ਕੁਛ ਵੀ ਨਹੀਂ ਹੋਣੀ ਇਹ 'ਚ, ਨਹੀਂ ਕੁਝ ਵੀ ਹੋਣੀ ਇਹ 'ਚ, ਰਹਿ ਜਾਣਾ ਕੰਮ।
ਅਠੱਤੀ ਦੀ ਜਾਣ ਦੇ ਫਿਰ। ਨਹੀਂ ਕਮਾਈ ਹੋਣ ਡਈ ਆ, ਬਸ ਇਹ ਆ ਕਿ ਫਿਕਸ। ਹਾਂ ਚਾ ਕੋਈ ਨਹੀਂ, ਫੋਨ ਲਾਵੇ ਕੋਈ ਹਨਾ।
ਕੋਈ ਨਹੀਂ, ਕਰ ਲਾਂਗੇ ਜਿੱਦਾਂ ਜਿੱਦਾਂ ਕੋਈ ਭੈਣ ਭਰਾ ਦੇ ਦਾਂਗੇ, ਕੋਈ ਨਹੀਂ ਦੇ ਦਾਂਗੇ, ਨਾ ਨਹੀਂ ਕੋਈ ਕਰਨੀ।
ਅਗਲੀ ਆ ਜਾਵੇ ਗੱਬਣ, ਤੋਰ ਇਹਨੂੰ ਵੀਰ।
ਤੋ ਆ ਗੱਭਣਿਆ ਵੀਰ ਜੀ, ਤੋਰ
ਸੋਹਣੀ ਸੁਨੱਖੀ ਇਹ ਵੀ ਪੂਰੀ।
ਮੈਚ ਉਹਦਾ ਤੁਹਾਡੇ ਚੰਗੇ ਤਗੜੇ ਹੋਏ ਨਾ ਕਬੱਡੀ ਦੇ।
ਹਾਂਜੀ ਹਾਂਜੀ, ਕਬੱਡੀ ਬਹੁਤ ਵੱਡਾ ਵੱਡੇ ਮੈਚ।
ਹਾਂ, ਬਹੁਤ ਸੋਹਣਾ, ਨਾਲੇ ਉਹ ਵਿਊ ਬੜਾ ਵਧੀਆ ਆਇਆ ਸੀ ਉਹਦੇ ਨਾਲ, ਡਰੋਨ ਨਾਲ ਬਹੁਤ ਸੋਹਣਾ ਆਇਆ ਸੀ।
ਡਰੋਨ ਨਾਲ। ਹਾਂ, ਉਦਾਂ ਹੀ ਲਾਈਵ ਵੀ ਚੱਲਿਆ, ਬੜੇ ਵੱਡੇ ਵੱਡੇ ਪਲੇਅਰ ਆਏ ਸੀ।
ਵੇਖ ਲਓ, ਮਿਹਨਤਾਂ ਕੀਤੀਆਂ ਕੰਮ ਆਉਂਦੀਆਂ ਫਿਰ, ਕੰਮ ਆਉਂਦੀਆਂ।
ਕੰਮ ਆਉਂਦੀਆਂ, ਕੰਮ ਆਉਂਦੀਆਂ।
ਆਪਾਂ ਬਾਹਰ ਖਲੋਤੇ ਕਹਿ ਦਿੰਦੇ ਆ ਵੀ ਬਾਹਰ ਵੀ ਹੁਣ ਜਾਣ ਡਿਆ ਪਿਆ ਮਿਹਨਤ।
ਜੀ ਜੀ। ਹਾਂਜੀ,
ਚਲੋ ਬਾਕੀ ਗੱਲ ਫੇਰ ਉੱਥੇ ਮਿਹਨਤ ਤੇ ਆਉਂਦੀ ਭਾਜੀ।
ਇਹਦੇ ਬਾਰੇ ਦੱਸੀ ਆਪਾਂ, ਬਾਕੀ ਗੱਲਾਂ ਫੇਰ ਕਰ।
ਇਹਦੇ ਬਾਰੇ ਚਲੋ ਇਹ ਦੇਖੋ, ਵਿਖਾ ਦਿਓ ਜਰਸੀ ਜੇ, ਜਰਸੀ ਚ ਆਉਂਦੀ।
ਜਰਸੀ ਵੱਡੀ ਆ ਹਨਾ।
ਹਾਂਜੀ, ਵੱਡੀ ਵੱਡੀ ਵੱਛੀ, ਰੰਗ ਵੇਖੋ ਕਿੰਨਾ, ਤੇ ਕੰਬਲ ਨਹੀਂ ਹੁੰਦਾ ਇਹਦਾ, ਸਿਆਲ ਚ ਆਪਾਂ ਕੰਬਲ ਲੈਂਦੇ, ਲੂਹੀ ਉਦਾਂ ਦੀ ਆ।
ਸੂਆ ਇਹਦਾ ਕਿੰਨਵਾਂ ਹੋਊਗਾ? ਸੂਆ ਇਹਦਾ ਕਿੰਨਵਾਂ ਹੋਊਗਾ?
ਸੂਆ ਦੂਜਾ ਵੀਰ ਜੀ ਇਹਦਾ।
ਦੂਜਾ।
ਠੰਡੀ ਠੁੰਡੀ ਬਹੁਤ ਜ਼ਿਆਦੀ ਏ,
ਠੀਕ ਆ। ਤੇ ਕਿੰਨਾ ਦੁੱਧ ਚਵਾਊ?
ਠੰਡੀ ਠੁੰਡੀ। ਉਹਨੇ ਪੰਜੀ ਛੱਬੀ ਕਿਲੋ ਦੁੱਧ ਚਵਾ ਦੇਣਾ ਅਜੇ ਬਾਰਾਂ ਤਰੀਕ ਦਿਨ ਪੂਰੇ ਨੇ।
ਠੀਕ ਹੈ, ਲੈ ਜਾਓ ਜੀ, ਲੈ ਜਾਓ।
ਇਹ ਲੇਵਾ ਬਥੇਰਾ ਖੁੱਲਾ ਵਾ, ਜਿਹੜਾ ਸਾਂਭ ਨੂੰ ਚਾਰ ਦਿਨ, ਚਲੋ ਵਧੀਆ।
ਜਦੋਂ ਕਿ ਸੂਣਾ ਉਦੋਂ ਕਿ ਸਟਾਲਾ ਸ਼ੂਲਾ ਵੀ ਚੰਗਾ ਹੋ ਜਾਣਾ ਵਾ, ਹੁਣ ਤੇ ਠੰਡ ਵੀ ਘਟ ਜਾਣੀ ਆ ਤੇ ਦੁੱਧ ਚੰਗਾ ਦਊ।
ਹਾਂਜੀ ਹਾਂਜੀ, ਘਰ ਜਣੀ ਟਾਂਗਾ ਅੰਦਰ। ਹੁਣ ਵੇਖੋ ਲੂਆਂ ਕਿੱਡਾ ਸੋਹਣਾ, ਪਾਲਸ਼ ਹੋਊਗੀ ਡੰਗਰ ਤੇ ਦੁੱਧ ਦਊ।
ਜੀ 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 ਜੀ। ਰੌਣਕ ਦਿਖੂਗੀ ਤਾਂ ਫੇਰ ਹੀ ਕੋਈ ਨਾ ਕੋਈ ਗੱਲ ਬਣਨੀ। ਬੰਦੇ ਦਾ ਚਿਹਰਾ, ਬੰਦੇ ਦਾ ਵੀ ਚਿਹਰਾ ਹੱਸਦਾ ਦਿਖੇ ਤੇ ਕੋਈ ਗੱਲਬਾਤ ਕਰਦਾ, ਜੇ ਮੁਰਝਾਇਆ ਜਾ ਫਿਰ ਇਹ ਤਾਂ ਉਹਨਾਂ ਕੋਈ ਗੱਲਬਾਤ ਵੀ ਨਹੀਂ ਕਰਦਾ ਹੈ।
ਹਾਂ ਬਿਲਕੁਲ ਜੀ ਬਿਲਕੁਲ, ਖੁਸ਼ ਰਹੇ ਬੰਦਾ। ਹਾਂਜੀ, ਇਹ ਤੇ ਗੱਲ ਹੈਗੀ ਜੀ।
ਇਹ ਵੀ ਗੱਲ ਨੋਟਿਸ ਕੀਤੀ ਆ ਦੁਨੀਆਦਾਰੀ 'ਚ ਘੁੰਮ ਕੇ ਵੀ ਜੇ ਬੰਦਾ ਆਪਣੇ ਦੁੱਖ ਹੀ ਸੁਣਾਈ ਜਾਵੇ, ਉਹਦੇ ਲਾਗੇ ਬਹਿੰਦਾ ਹੀ ਨਹੀਂ ਕੋਈ।
ਬਹਿੰਦਾ ਹੀ ਨਹੀਂ ਉਹ ਦੁਖੀ ਤਾਂ ਦੁਨੀਆ ਉਦਾਂ ਹੀ ਬੜੀ ਆ, ਆਪ ਆਪਣੇ ਘਰਾਂ ਦੇ ਦੁੱਖ ਨਹੀਂ ਪੂਰੇ ਤੇ ਕਿਸੇ ਦਾ ਕੀ ਸੁਣੇ ਜਾ ਕੇ।
ਜੀ ਜੀ।
ਬੰਦਾ ਦਾ ਚੱਲ ਕੋਈ ਨਹੀਂ, ਹਾਸਿਆ ਮਜ਼ਾਕ ਨਾਲ ਦੋ ਮਿੰਟ ਲੰਘ ਜਾਂਦੇ ਆ।
ਤੇ ਕਿੰਨਾ ਮੁੱਲ ਕਰਨਾ ਇਹਦਾ?
ਘਰ ਵਾਲੇ ਦੇ ਵੀਰ ਜੀ ਪਚਾਸੀ ਹਜ਼ਾਰ ਮੰਗਦੇ ਸਾਡੇ ਕੋਲ।
ਠੀਕ ਆ।
ਹਾਂ, ਤੇ ਅਸੀਂ ਦੇ ਦਾਂਗੇ ਸੱਤਰ ਦੀ ਦੇ ਦਾਂਗੇ, ਛੋੜ ਕਰ ਦਾਂਗੇ ਦੋ ਹਜ਼ਾਰ।
ਛੋੜ। ਠੀਕ ਆ, ਬਾਕੀ ਫੋਨ ਲਾ ਲੈ ਕੋਈ ਵੱਡੀ ਹੈ।
ਦੇ ਦਾਂਗੇ ਪੈਂਹਠ ਦੀ ਦੇ ਦਾਂਗੇ। ਹੁਣ ਕਿਉਂ ਨਹੀਂ ਆਂਦੇ ਪੂਰੇ ਕਰਨੇ?
ਮੈਂ ਕੁਝ ਕਹਿਣਾ ਹੀ ਨਹੀਂ ਹੈ, ਤੁਸੀਂ ਫੇਰ ਕਹਿ ਦੇਣਾ ਵੀ ਘਟਾਈ ਜਾਂਦਾ।
ਨਹੀਂ ਨਹੀਂ, ਕੋਈ ਨਹੀਂ, ਦੇ ਦਾਂਗੇ ਪੈਂਹਠ ਚੋਂ ਕਰ ਦਾਂਗੇ ਜਿੱਦਾਂ ਕਹੋਗੇ।
ਪੈਂਹਠ ਚੋਂ ਫੇਰ ਘੱਟ ਕਰ ਦੇ, ਸੱਠ ਚੋਂ ਅੰਦਰ ਆਊ।
ਨਹੀਂ ਨਹੀਂ ਯਾਰ, ਧੱਕਾ ਦੇ ਦਾਂਗੇ ਬਾਹਠ ਹਜ਼ਾਰ ਦੀ ਦੇ ਦਾਂਗੇ, ਦੇ ਦਾਂਗੇ।
ਚਲੋ ਕੋਈ ਨਹੀਂ, ਬਹੁਤਾ ਵੀ ਕਹਿਣ ਨੂੰ ਜੀ ਨਹੀਂ ਕਰਦਾ ਭੈਣ ਭਰਾਵਾਂ ਨੂੰ।
ਨਹੀਂ ਕੋਈ ਨਹੀਂ, ਕੋਈ ਨਹੀਂ ਜਾ।
ਤੇ ਬਾਕੀ ਥਣਾ ਥੁਣਾ ਦੀਆਂ ਭਾਜੀ ਤੁਹਾਡੀਆਂ ਓਕੇ ਚਾਹੀਦੀਆਂ ਜੀ, ਕੋਈ ਵਾਧ ਘਾਟ।
ਹਾਂਜੀ ਹਾਂਜੀ ਹਾਂਜੀ, ਉਹ ਤੇ ਪਹਿਲੀ ਗੱਲ ਤੇ ਕੋਈ ਭੈਣ ਭਰਾ ਵੀਡੀਓ ਕਾਲ ਤੇ ਨਾ ਪਾਸ ਕਰਵਾ ਸਕਦਾ, ਬਾਕੀ ਅਸੀਂ ਓਕੇ ਕਰਕੇ ਲਿਆਂਦੀਆਂ।
ਠੀਕ ਆ, ਕੋਈ ਵਾਧ ਘਾਟ ਹੋਵੇ ਤੁਸੀਂ ਉਹ ਚੀਜ਼ ਦੱਸ ਦਿਓ, ਕਿਉਂ ਆਪਾਂ ਥਾਣ ਤੇ ਬਹਿ ਕੇ ਚੈੱਕ ਨਹੀਂ ਕਰ ਸਕਦੇ ਹਨਾ।
ਨਹੀਂ ਨਹੀਂ, ਉਹ ਦੱਸ ਬਿਲਕੁਲ ਵੀਰ ਜੀ ਬਿਲਕੁਲ।
ਆਪਣਾ ਕੰਮ ਵੀਡੀਓ ਬਣਾਉਣ ਦਾ, ਜਿਹਨੇ ਖਰੀਦਣੀ ਤਸੱਲੀ ਕਰਨਾ ਉਹਦਾ ਫਰਜ਼ ਬਣਦਾ ਜੀ। ਇਹਦਾ ਸੂਆ ਕਿੰਨਾ ਵੀਰ ਜੀ?
ਇਹਦਾ ਵੀ ਦੂਜਾ ਵੀਰ ਜੀ, ਭਾਰੀ ਆ ਵੱਛੀ, ਇਹ ਦਿਨ ਪੰਜ ਸੱਤ ਲੈ ਲੂਗੀ।
ਠੀਕ ਆ। ਥਣ ਥੁਣ ਸੋਹਣੇ ਲੱਗੇ ਆ।
ਥਾਣ ਥੁਣ ਬਹੁਤ ਵਧੀਆ ਲੱਗਾ, ਪੂਰਾ ਮੋਟਾ ਥਾਣ, ਡੱਕੀ ਮਾੜੀ। ਥਾਣ ਵਿਖਾਓ ਕਿੱਡਾ ਸੋਹਣਾ ਲੱਗਾ, ਪੂਰਾ ਭਾਰਾ ਥਾਣ ਆ, ਭਾਵੇਂ ਉਹਦਾ ਡਰਦੀਆਂ ਥੋੜੀਆਂ ਝੱਕਦੀਆਂ।
ਆਹ ਵੇਖੋ ਜੀ ਚੰਗੀ। ਹਾਂਜੀ ਹਾਂਜੀ, ਲਾ ਜਾਓ, ਲਾ ਜਾਓ, ਲੈ ਜਾਓ, ਕੋਈ ਨਹੀਂ।
ਲੈ ਜਾ, ਕੋਈ ਨਹੀਂ, ਹੌਲੀ ਹੌਲੀ।
ਕਿੰਨਾ ਕੁ ਦੁੱਧ ਚਵਾਈ ਜਾਊ?
ਦੁੱਧ ਇਹਨੇ ਵੀਹ ਤੋਂ ਟੱਪ ਜਾਣਾ ਵੀਰ ਜੀ। ਹੁਣ ਗਰਮੀਆਂ ਦੇ ਵਾਸਤੇ ਇਹੋ ਸਾਹੀਵਾਲ ਪੱਖ ਥੋੜਾ ਜਿਹਾ ਜ਼ਿਆਦਾ ਵਧੀਆ ਰਹੂਗੀ,
ਵੀਹ ਤੋਂ ਟੱਪ। ਹਾਂਜੀ ਹਾਂਜੀ ਹਾਂਜੀ, ਠੀਕ ਆ। ਵੱਡੇ ਵਜਨ ਵਾਲੀ ਆ ਹਨਾ।
ਵਜਨ ਵਾਲੀ ਵੱਡੀ ਹੈ।
ਸੂਆ ਕਿੰਨਾ ਦੱਸਿਆ ਵਾ?
ਸੂਆ ਦੂਜਾ ਵੀਰ ਜੀ।
ਦੂਜਾ।
ਤੇ ਦਿਨ ਕਿੰਨੇ ਕੁ ਲੈ ਜੂ?
ਦਿਨ ਦੇ ਜੇ ਦਸ ਗਿਆਰਾਂ ਦਿਨ ਲੈਂਦੇ ਆ ਮਤਲਬ ਜਿਹੜੇ ਤੇ ਹਾਂਜੀ ਹਾਂਜੀ ਜਿਹੜੇ ਲਿਖਤੀ, ਬਾਕੀ ਇੱਕ ਦੋ ਦਿਨ ਵੱਧ ਵੀ ਕਰ ਸਕਦੇ ਆ।
ਆ ਦਾ। ਠੀਕ ਠੀਕ ਹੈ, ਠੀਕ ਹੈ। ਤੇ ਕਿੰਨਾ ਮੁੱਲ ਕਰਨਾ ਜੀ?
ਮੁੱਲ ਦੇ ਦਾਂਗੇ ਜੀ ਪਝੱਤਰ ਹਜ਼ਾਰ ਦੀ। ਉਹ ਲਾਗੇ ਦੂਜੀ ਦੱਸੂਗੀ ਵੀ ਉਹਦਾ ਮੁੱਲ ਕੋਈ ਘੱਟ ਵੱਧ ਕੀਤਾ ਇਹਦਾ। ਦੇ ਦਾਂਗੇ ਵੀਰ ਜੀ ਇਹ ਵੀ ਪੈਂਹਠ ਹਜ਼ਾਰ ਦੀ।
ਚਲੋ ਕੋਈ ਗੱਲ ਨੀ। ਇਹ ਨਸਲਾਂ ਹੁੰਦੀਆਂ ਵੱਖੋ ਵੱਖਰੀਆਂ।
ਹਾਂ, ਇਹ ਤੇ ਗੱਲ ਹੈਗੀ, ਹਰ ਇੱਕ ਵੱਖੋ ਵੱਖਰਾ ਬੰਦੇ ਨਾਲ ਬੰਦਾ ਨਹੀਂ ਰਲਦਾ। ਅਸੀਂ ਜਾਈਦਾ ਨਾ ਦਰਬਾਰ ਸਾਹਿਬ ਮੱਥਾ ਟੇਕਣ,
ਇਹ ਜੇ ਜਾਨਵਰਾਂ ਦੀਆਂ ਨਸਲਾਂ ਵਾ ਤੇ ਹਰ ਪਾਸੇ ਨਸਲਾਂ ਹੁੰਦੀਆਂ।
ਹਾਂਜੀ, ਦਰਬਾਰ ਸਾਹਿਬ ਸੋਮਵਾਰ ਦੇ ਸੋਮਵਾਰ ਜਾਈਦਾ, ਤੇ ਮੈਂ ਤਾਂ ਅੱਗੇ ਸੋਚਦਾ ਨਾ ਵੀ ਵੇਲਾ ਕਿੰਨੀ ਦੁਨੀਆ ਵਾ, ਕੋਈ ਰਲਦਾ ਹੀ ਨਹੀਂ ਇਹਦੇ ਕੋਈ ਵੱਖੋ ਵੱਖਰਾ।
ਦੁਨੀਆ ਰੰਗ ਬਰੰਗੀ ਆ,
ਤੇ ਇੱਥੇ ਕਾਹਦੀ ਦੁਨੀਆ, ਦੁਨੀਆ ਬਾਹਰ ਬਹੁਤ ਆ, ਹਰ ਥਾਂ ਹੀ ਬਹੁਤ ਆ, ਪਰ ਕੋਈ ਸ਼ਕਲ ਨਾ ਕਿਤੇ ਹੀ ਆ, ਕੋਈ ਕਰਮ ਵਾਲਾ ਝਲਕ ਪੈ ਸਕਦੀ, ਸੇਮ ਨਹੀਂ ਹੋ ਸਕਦਾ।
ਬਹੁਤ ਬਹੁਤ ਦੁਨੀਆ। ਸੇਮ ਨਹੀਂ ਹੋ ਸਕਦਾ।
ਹਾਂ, ਉੱਨੀ ਇੱਕੀ ਬੰਦਾ ਹੋ ਸਕਦਾ ਵੀ ਉਹਦੇ ਵਰਗਾ ਲੱਗਦਾ ਵਾ, ਸੇਮ ਨਹੀਂ ਹੋ ਸਕਦਾ।
ਹੂੰ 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 ਠੀਕ ਹੈ। ਤੇ ਕਿੰਨੇ ਦੀ ਲਾਸਟ?
ਦੇ ਦਾਂਗੇ ਪੈਂਹਠ ਦੀ, ਜਿੱਦਾਂ ਕਰਨੀ ਕਰ ਲਿਓ, ਕਿਹੜੀ ਗੱਲ ਆ।
ਲਾਸਟ ਦੱਸੋ ਕਿੰਨੇ ਕੁ ਦੀ?
ਦੇ ਦਾਂਗੇ ਬਾਹਠ ਹਜ਼ਾਰ ਦੀ ਜੀ।
ਠੀਕ ਹੈ, ਮਾਣ ਤਾਣ ਹੋ ਜਾਊਗਾ?
ਹਾਂਜੀ, ਮਾਨ ਤਾਨ ਕਰ ਦਾਂਗੇ ਜਿੱਦਾਂ ਕੋਈ ਭੈਣ ਭਰਾ ਫੋਨ ਸ਼ਹਿਰ ਤੋਂ।
ਫੋਨ ਲਾ ਲੈ ਕੋਈ। ਇੱਕ ਹੋਰ ਵੱਡੀ ਆ ਗਈ ਹੈਗੀ, ਇਹਨੂੰ ਇੱਧਰ ਦੀ ਤੋਰ ਲਾ ਪਊ।
ਹਾਂਜੀ, ਇਹ ਤੇ ਬਾਹਲੀ ਬਾਹਲੀ ਜ਼ਿਆਦਾ ਵੱਡੀ ਵੀਰ ਜੀ ਪੂਰੀ ਚੰਗੀ ਗਾਂ ਵਿਖਾਇਓ, ਕੋਈ ਭਰਾ ਇਹ ਨਾ ਕਵੇ ਨਿੱਕਾ ਹੀ ਆ ਕਿਤੇ,
ਪੂਰੇ ਵੱਡੇ ਜਹਾਜ਼ ਹੀ ਆ ਗਏ। ਆਉਂਦੀ ਕੱਢ ਲਾ, ਆਉਂਦੀ ਹੈ ਦੀ ਕੱਢ ਲਾ।
ਜਿਹੜੀ ਮਰਜ਼ੀ ਕਰ।
ਛੋਟੇ ਹਾਥੀ ਚ ਆਈ ਕਿ ਕਾਹਤੇ ਆਈ ਏ?
ਨਹੀਂ ਨਹੀਂ, ਉਹ ਚਾਹੀ ਦੂਜੀ ਚ ਆ, ਬਲੈਰੋ ਗੱਡੀ 'ਚ।
ਬਲੈਰੋ ਗੱਡੀ 'ਚ।
ਇੱਕ ਮੈਂ ਮੱਝ ਲਿਆਂਦੀ ਸੀ ਬਲੈਰੋ ਗੱਡੀ 'ਚ, ਇੱਕ ਇਹ ਗਾਂ ਨਹੀਂ, ਤੇ ਚਲੋ ਡੰਗਰ ਆ ਹੀ ਜਾਂਦੇ ਹਾਥੀ ਤਕਰੀਬਨ ਦੋ ਦੋ ਪਾ ਕੇ ਲਿਆਂਦੇ ਲੋਕ ਸਾਰੇ।
ਸੂਆ ਇਹਦਾ ਕਿੰਨਵਾਂ ਹੋਊਗਾ?
ਸੂਆ ਇਹਦਾ ਵੀ ਹੈ ਤੇ ਦੂਜਾ, ਪਰ ਵੱਡੀ ਜਾਰੀ ਦੇ ਕਰਕੇ ਕੋਈ ਆਪਣਾ ਹਿਸਾਬ ਕਿਤਾਬ ਲਾ ਸਕਦਾ।
ਠੀਕ ਹੈ। ਬਾਕੀ ਕਾਇਮ ਹੈ ਸਾਰੇ ਪਾਸਿਓਂ, ਕੋਈ ਲਿੱਸੀ ਨਹੀਂ ਕਿਸੇ ਬੰਨੇ।
ਪੂਰੀ ਵੱਡੀ ਆ ਲਾਡੀ, ਲਾਗੇ ਖਲੋ ਮੜਾ ਜਾ, ਬੰਦੇ ਦੇ ਬਰਾਬਰ ਕੱਦ ਆ ਗਾਂ ਦਾ, ਨਜ਼ਰ ਨਹੀਂ ਆਉਂਦਾ ਦੂਜੇ ਬੰਨੇ।
ਲਾਡੀ ਲਾਡੀ ਕਿੱਥੇ ਨਜ਼ਰ ਆਉਂਦਾ ਦੂਜੇ ਬੰਨੇ? ਤੋਰ ਦੇ ਅੱਗੇ,
ਉਹਦਾ ਠੰਡੀ ਠੁੰਡੀ ਆ ਵੀਰ ਜੀ ਪੂਰੀ।
ਤੋਰ ਦੇ, ਤੋਰ ਦੇ।
ਥਾਣ ਵਿਖਾਓ, ਥਾਣ ਕਿੱਡਾ ਦੋਧੀ ਲੱਗਾ।
ਕਿੰਨਾ ਕੁ ਦੁੱਧ ਚਵਾਉਂਦੀ ਰਹੀ ਏ?
ਦੁੱਧ ਦੇ ਵੀਰ ਜੀ ਉਹ ਕਹਿੰਦੇ ਪੈਂਤੀ ਲੀਟਰ ਚੋਇਆ ਵਾ।
ਠੀਕ ਹੈ।
ਬਾਕੀ ਐਡੀ ਗੱਲ ਉਹ ਬੰਦਿਆਂ ਨੇ ਹੱਥ ਰੱਖ ਕੇ ਗਾਂ ਤੇ ਸਹੁੰ ਖਾਧੀ ਵੀ ਚਾਰ ਬੋਰੀਆਂ ਨੂੰ ਪਤਾ ਨਹੀਂ ਕਿਹੜੀ ਫੀਡ ਹੋਰ ਨਵਾਂ ਹੀ ਨਾਂ ਲੈਂਦੇ ਉਹ ਚਾਰੇ ਹੀ, ਪਤਾ ਨੀ ਡਰਾਈ ਕਿਹੜੀ ਜਾਂਦੇ ਸੀ ਚਾਰੀਆਂ।
ਡਰਾਈ ਫੀਡ। ਠੀਕ ਆ।
ਬਾਕੀ ਚਲੋ ਲੱਗਦਾ ਵੀ ਆ ਵੀ ਗਾਂ ਨੇ ਖਾਧੀਆਂ, ਦਿਖਣ ਡਿਆ ਵਾ ਵੀ ਗਾਂ ਨੇ ਵਾਕਿਆ ਖਾਧਾ।
ਬਾਕੀ ਖਾਦਾ ਪਤਾ ਲੱਗਦਾ, ਘਰ ਖਵਾਇਆ ਆ ਕੇ। ਕਰੋ ਚੈੱਕ, ਪੂਰੇ ਵੱਡੇ ਪੱਲੇ ਦੀ ਆ
ਬਾਕੀ ਥਣ ਵੀ ਦੋਹਰਾ ਲੱਗਾ, ਕਿਤੇ ਖੁੰਝੀ ਨਹੀਂ ਕਿਸੇ ਬੰਨੇ,
ਜੀ। ਜੀ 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 ਪੂਰੀ ਤਗੜੀ ਆ ਜੀ,
ਤਗੜੀ ਵੱਡੀ ਗਾਂ। ਕੋਈ ਨਹੀਂ, ਜਿੱਦਾਂ ਮਰਜ਼ੀ ਜਿੱਥੇ ਮਰਜ਼ੀ ਬੰਦੇ ਉੱਥੇ ਲੈ ਜਾ।
ਭਾਰੀ ਵੀ ਚੰਗੀ ਆ, ਸੋਹਣੀ ਆ, ਫੱਬਦੀ ਆ ਜੀ।
ਦੋਵਾਂ ਗਾਈਆਂ ਜਿਹੜੀ ਕੱਲੀ ਗਾਂ
ਜੀ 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 ਜੀ
ਇੱਥੇ ਬੰਦ।
ਵੇਖੋ, ਕਰੋ ਚੈੱਕ ਜੀ।
ਬਾਕੀ ਥਣ ਵਿਖਾਲ ਦਿਓ ਕਿੱਡਾ ਕੁਆਲਿਟੀ ਦਾ ਲੱਗਾ।
ਥਣ ਥੁਣ ਸੋਹਣੇ ਲੱਗੇ, ਨਾੜਾਂ ਬਹੁਤ ਚੰਗੀਆਂ ਲੱਗੀਆਂ ਲੇਵੇ ਦੇ ਉੱਤੇ, ਬਰੀਕ ਬਰੀਕ ਨਾੜਾਂ।
ਹਾਂਜੀ,
ਥਣ ਦੀ ਕੁਆਲਿਟੀ ਵੇਖੋ ਕਿੱਡੀ ਸੋਹਣੀ ਆ।
ਆ ਆ ਇਹਨਾਂ ਨਾੜਾਂ ਨੇ ਦੁੱਧ ਕੱਢਣਾ ਆਣਾ, ਚੱਡੇ ਦੇ ਇਧਰਲੇ ਬੰਨੇ ਲੱਗੀਆਂ।
ਹਾਂਜੀ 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 ਆਹ ਵੇਖੋ ਜੀ। ਇੱਕ ਚੀਜ਼ ਹੋਰ ਵੀ ਮੈਂ ਇੱਕ ਦਿਨ ਆਪਣੇ ਹੀ ਦਿਮਾਗ ਸੋਚੀ, ਚੱਡੇ ਤੇ ਨਾੜਾਂ ਆਪਾਂ ਚੰਗੀਆਂ ਲੱਗਦੀਆਂ ਹਨਾ, ਤੇ ਜੇ ਕਿਤੇ ਥਣ ਥੁਣ ਚ ਨਾੜ ਆ ਜੇ ਤੇ ਉਹ ਉਹਨੂੰ ਆਪਾਂ ਮਾੜਾ ਕਹਿ ਦਿੰਨੇ ਆ।
ਇਧਰੋਂ ਵਿਖਾ, ਇਧਰ ਵਿਖਾਇਓ ਮਾੜਾ ਜਿਹਾ। ਹਾਂਜੀ, ਆਹ ਤੇ ਉਹ ਤੋਂ ਰਟਾ ਪਾ ਕੇ ਮੈਂ ਮਾੜਾ ਕਹਿ ਦਿੰਦੇ ਵੀ ਸਹੀ ਗੱਲ।
ਹੈਂ
ਉਹਨੀ ਪੱਗ ਦੀ ਚੁੰਝ ਸਿੱਧੀ ਹੋਵੇ ਨਾ ਆਖਰੀ ਸੇਧ ਨੂੰ ਉਹਨੂੰ ਵਧੀਆ ਕਹਿੰਦੇ, ਉਹ ਪੱਗ ਟੇਢੀ ਕਰਤੀ ਤੇ ਆਖਣਾ ਨਹੀਂ ਵਧੀਆ ਲੱਗਦੀ, ਉਹ ਚੀਜ਼ ਉਹੀ ਹੁੰਦੀ ਹੈ।
ਵਾ ਫਰਕ ਪੈ ਜਾਂਦਾ ਗੱਲ ਦੇ, ਗੱਲ ਕਰਨ 'ਚ ਵੀ ਫਰਕ ਪੈ ਜਾਂਦਾ।
ਫਰਕ ਪੈ ਜਾਂਦਾ, ਪੈ ਜਾਂਦਾ ਬਿਲਕੁਲ।
ਇੱਕ ਗੱਲ ਕੀਤੀ ਉਹਦੇ ਮਤਲਬ ਵੀ ਕਈ ਨਿਕਲ ਜਾਂਦੇ ਆ।
ਕਈ ਨਿਕਲ ਨਾ ਪੰਜਾਬੀ ਦਾ ਗੱਲਾਂ ਪੁੱਠੇ ਬੰਨੇ ਚੱਲ ਜਾਣੀਆਂ।
ਤੇ ਕਈ ਵਾਰ ਮੇਰੇ ਕੋ ਸੁਣੀ ਗੱਲ ਤੇਰੇ ਕੰਨਾਂ 'ਚ ਪਈ, ਤੇਰੇ ਕੋ ਸੁਣੀ ਹੋਰ ਦੇ ਪਈ, ਉਹ ਗੱਲ ਦਾ ਮਤਲਬ ਬਦਲ ਜਾਣਾ।
ਹਾਂਜੀ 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 ਬਿਲਕੁਲ। ਉਹ ਤੇ ਕੀਤੀ ਕੋਈ ਹੋਰ ਹੁੰਦੀ, ਨਿਕਲਦੀ ਗਾੜੀ, ਅਗਲਾ ਗਾਂਹ ਦੀ ਗਾਂਹ ਗੱਲ ਹੋਰ ਕਰ ਦਿੰਦੇ, ਸੱਚਾਈ ਹੈ ਜੀ।
ਹਾਂ ਠੀਕ ਆ।
ਹਾਂਜੀ,
ਤੇ ਕਿੰਨਾ ਕਰਨਾ ਮੁੱਲ?
ਤਾਂ ਤੁਸੀਂ ਦੱਸ ਦਿਓ ਭਿੰਡਰ ਸਾਹਿਬ ਕਿੰਨੇ ਦੀ ਗਾਂ?
ਨਹੀਂ, ਆਪਾਂ ਕੁਝ ਨਹੀਂ ਕਹਿ ਸਕਦੇ, ਸਮਝੋ ਬਾਹਰ ਹੋ ਜਾਂਦੀਆਂ ਕੁਝ ਚੀਜ਼ਾਂ ਵੀਰ ਜੀ।
ਚੱਲ ਚਲੋ ਤੁਸੀਂ ਕਹਿ ਨੇ ਆਪਾਂ ਉਹਨਾਂ ਦਾ ਕਰ ਲੈਂਦੇ ਆ, ਇਹ ਸਮਝੋ ਬਾਹਰ ਆ ਨਾ। ਸਹੀ ਜਿਹੜੀ ਗੱਲ ਲੱਖ ਰੁਪਈਆ ਲੈ ਲਾਂਗੇ ਦਾ।
ਪੂਰਾ ਲੱਖ?
ਹਾਂ, ਉਹਨਾਂ ਡੇਢ ਹੀ ਮੰਗਿਆ ਬੰਦੇ ਨੇ ਸਾਡੇ ਕੋਲ, ਦੇ ਦਾਂਗੇ ਜੇ ਕਰਨਾ ਉਹ ਮਾਨਤਾਨ ਪਚਾਨਵੇਂ ਦੀ ਗਾਂ ਦੇ ਦਾਂਗੇ ਵੀਰ ਜੀ।
ਠੀਕ ਆ, ਪਚਾਨਵੇਂ ਹਜ਼ਾਰ ਦੀ। ਬਾਕੀ ਕੋਈ ਫੋਨ ਲਾਵੇ ਹਨਾ।
ਹਾਂ, ਬਾਕੀ ਤੁਸੀਂ ਗਾਂ ਵੇਖ ਲਓ, ਛੋਟੀ ਆ ਕਿਸੇ ਬੰਨੇ ਖੁੰਝੀ ਥੋੜਾ, ਪੂਰੀ ਫੁੱਲ ਵੱਡੀ ਆ।
ਵੱਡੀ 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 ਜੀ। ਹਾਂਜੀ ਹਾਂਜੀ, ਨਸਲ ਵਾਲੀ ਆ ਬਾਕੀ।
ਹਾਂ, ਬਾਕੀ ਜੇ ਵੱਡੀ ਵੀ ਆ, ਦੁੱਧ ਵੀ ਇਹਨੇ ਬਥੇਰਾ ਦੇਣਾ ਤੇ ਗਾੜੀ ਗਾੜੀ ਹੁਣ ਗਰਮੀਆਂ ਦੀ ਇਹੋ ਜ਼ਿਆਦਾ ਜਾਨ ਆ।
ਜੀ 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 ਜੀ
ਚਲੋ ਆਪਾਂ ਨੀ ਉਹ ਵੀ ਚਲੋ ਚੱਲਣੀਆਂ ਜ਼ਿਆਦਾ, ਰੀਨਲ ਵੀ ਚੱਲਦੀਆਂ, ਸਭ ਕੁਝ ਚੱਲਦਾ।
ਠੀਕ ਆ।
ਉਹ ਉਹਨਾਂ ਨੇ ਚੁੰਨੀ ਪਵਾਤੀ ਤੇ ਵੀਰਾਂ ਨੇ ਕਹਿਣਾ ਹੋਰ ਕਿਤੇ ਨਹੀਂ ਪਾਈ, ਇੱਥੇ ਪਹਿਲਾਂ ਪਾਈ ਹੈ।
ਆ ਵੈੜ ਦੇਣੀ ਹੁਣ
ਹਾਂਜੀ, ਇਹ ਵਛੀ ਖੀਰੀ ਦੇ ਵੀਰ ਜੀ।
ਖੀਰੀ।
ਹਾਂ,
ਤੇ ਕੀ ਹੈ ਇਹਦੀ ਮਾਂ ਦਾ ਰਿਕਾਰਡ ਕੀ ਆ?
ਰਿਕਾਰਡ ਇਹ ਫਾਰਮ ਚੋਂ ਵੀ ਜੀ ਲਿਆਂਦੀ, ਉਹ ਤੇ ਤੁਹਾਨੂੰ ਪਤਾ ਫਾਰਮ ਵਾਲੇ ਪੈਂਤੀ ਚਾਲੀ ਕਿਲੋ ਮਿੰਟ 'ਚ ਹੀ ਕਹਿ ਦਿੰਦੇ ਆ। ਪੈਂਤੀ ਕਿਲੋ ਤਾਂ ਇਹਨਾਂ ਦਾ ਨਾਰਮਲ ਦੁੱਧ ਹੁੰਦਾ।
ਨਹੀਂ ਭਾਜੀ, ਫਾਰਮ ਵਾਲਿਆਂ ਦੀਆਂ ਦਿੰਦੀਆਂ ਵੀ ਆ ਪੈਂਤੀ ਚਾਲੀ ਕਿਲੋ, ਕਹਿੰਦੇ ਨਹੀਂਗੇ, ਉਹ ਦਿੰਦੀਆਂ ਵੀ ਆ।
ਹਾਂਜੀ,
ਉਹ ਕਿਉਂ ਬਰੀਡ ਤੇ ਕੰਮ ਕਰਦੇ ਆ ਭੈਣ ਭਰਾ।
ਇਹ ਬਹੁਤ ਸੋਹਣੀ ਵੱਛੀ ਆ। ਬਾਕੀ ਕੰਨ ਥੋੜਾ ਤੇ ਖੀਰੀ ਆ।
ਥਣ ਚਾਰ ਹੀ ਆ ਗਏ ਕਿੱਦਾਂ?
ਹਾਂਜੀ, ਥਣ ਤੇ ਚਾਰ ਹੀ ਹੁੰਦੇ ਆ, ਚਾਰ ਹੀ ਆ।
ਥਣ ਕਿੰਨੇ ਇਹਦੇ? ਮੈਂ ਕਿਹਾ ਵੱਧ ਘੱਟ ਨਹੀਂ ਆ।
ਨਹੀਂ ਨਹੀਂ ਨਹੀਂ, ਥਣ ਤੇ ਚਾਰ ਹੀ ਹੁੰਦੇ। ਉਹਨਾਂ ਵਿਖਾਵਾਂ ਖੀਰੀ ਖੜੀ। ਹਲੋ।
ਨਿੱਕੀਆਂ ਨਿੱਕੀਆਂ ਥਣੀਆਂ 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 ਦਾ ਗੈਪ ਵੀ ਚੰਗਾ ਜੀ।
ਹਾਂਜੀ ਹਾਂਜੀ, ਆਹ ਵੇਖੋ ਜੀ ਖੀਰੀ, ਕੋਈ ਨਾ ਕਮੀ ਪਈ ਉਦਾਂ।
ਇਹ ਦੁੱਧ ਵਾਲੇ ਦੰਦ ਹੀ ਆ, ਖੀਰੀ ਵੀ ਨਹੀਂ ਹੋਈ ਅਜੇ, ਅਜੇ ਖੀਰੀ ਵੀ ਨਹੀਂ ਹੋਈ।
ਹਾਂ, ਦੁੱਧ ਵਾਲੇ ਦੰਦ ਆ, ਮੂੰਹ ਵਿਖਾਓ ਕਿੱਡਾ ਸੋਹਣਾ ਜੀ। ਇਹ ਬਲੀਚਿੰਗ ਕੀਤੀ ਇਹਨੇ ਮੂੰਹ ਤੇ, ਤਾਈਓ ਉਹਨਾਂ ਕਿ ਚਿੱਟਾ ਨਾ ਬਲੀਚਿੰਗ ਕਰ ਲਈ ਆ।
ਠੀਕ ਹੈ,
ਆਹ ਲੈ, ਕੰਨ ਕੁੰਨ ਕਿੱਡੇ ਸੋਹਣੇ ਜੀ।
ਚਲੋ।
ਇਹ ਤੇ ਸਾਂਭਣ ਵਾਲਾ ਬੰਦਾ ਚਾਹੀਦਾ ਜੀ।
ਨਹੀਂ ਨਹੀਂ, ਸਾਂਭਣ ਵਾਲਾ ਸਾਂਭਣ ਵਾਲਾ।
ਇਹ ਤੇ ਮੇਰੇ ਸਾਹ ਛੇ ਮਹੀਨੇ ਤਿਆਰ ਹੋਈ ਨਹੀਂ ਤੇ
ਇਹ ਇਹ ਸੰਭਾਲ ਘੱਟ ਹੋਈ ਲੱਗਦਾ ਇਹਦੀ ਕਿਤੇ ਹੈ।
ਸੰਭਾਲ ਘੱਟ ਹੋਈ। ਇਹ ਗੱਲ ਆ ਗਈ, ਉਹ ਸਵੇਰੇ ਆਈ ਆ ਤੇ ਪੱਠੇ ਸਵੇਰ ਦਾ ਮੂੰਹ ਨਹੀਂ ਚੁੱਕਿਆ ਪੱਠੇ ਦਾ।
ਲੈ ਜਾ ਵੀਰ, ਲੈ ਜਾ। ਤੇ ਕਿੰਨਾ ਮੁੱਲ ਕਰਨਾ ਵੀਰ ਜੀ ਇਹਦਾ?
ਮੁੱਲ ਵੇਖ ਲਓ, ਲੈ ਲਾਂਗੇ ਲੱਖ ਰੁਪਈਆ ਲਾ ਕੇ, ਦੂਜੀ ਨਾਲ ਨਾਰਾਜ਼ ਹੋ ਜੇ।
ਕੋਈ ਨਹੀਂ, ਲੱਖ ਲੈ ਲੈ।
ਲੈ ਲਾਂਗੇ ਵੀਰ ਜੀ ਦਸ ਹਜ਼ਾਰ ਰੁਪਈਆ, ਦਸ ਹਜ਼ਾਰ ਛੋਟ ਕਰ ਦਾਂਗੇ, ਦੋ ਦੋ ਕਰ ਦਾਂਗੇ ਛੋਟ, ਹੋਰ ਕੀ, ਅੱਠ ਦੀ ਦੇ ਦਾਂਗੇ।
ਹਾਂਜੀ, ਨਾ ਜਾਇਜ਼ ਜਿਹਾ ਕਰ ਦੋ, ਲਿੱਸੀ ਆ। ਚਲੋ ਮਰਜ਼ੀ ਤੁਹਾਡੀ, ਕੋਈ ਸਾਂਭਣ ਵਾਲਾ ਲੈ ਜੇ ਹਨਾ, ਫੋਨ ਲਾਵੇ।
ਨਹੀਂ ਦੇ ਦਾਂਗੇ ਕੋਈ ਮਾਨ ਤਾਨ ਨਾ ਕੋਈ ਮੰਗੂ ਭੈਣ ਭਰਾ। ਹਾਂ, ਬਾਕੀ ਇਹ ਛੇ ਮਹੀਨੇ ਤਿਆਰ ਹੋਣੀ ਵੀਰ ਜੀ।
ਜੀ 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 ਜੀ, ਸੰਭਾਲਣ ਵਾਲੀ ਆ ਵਸ਼ੀ ਉਹਦਾ।
ਹਾਂ, ਜ਼ਿਆਦਾ ਟਾਈਮ ਨਹੀਂ ਲੱਗਣਾ।
ਲਾ ਦੇ ਹੁਣ ਤੋਂ ਮੜੀ ਜੀ ਫੁਲਕਾਰੀ ਲਾ ਦੇ।
ਸਾਂਭਣ ਵਾਲੀ, ਸਾਂਭਣ ਵਾਲੀ ਆ, ਲਾ ਦੇ ਕੋਈ ਨੀ, ਸਾਂਭਣ ਵਾਲੀ ਆ।
ਆ ਵੇਖੋ ਜੀ,
ਅਸ ਉਦੋਂ ਦਾ ਸਵੇਰ ਦੀ ਆਈ, ਮੇਰੇ ਸਾਹ ਦੋਵਾਂ ਤਿੰਨਾਂ ਘੰਟਿਆਂ 'ਚ ਪੱਠੇ ਪੂਰੇ ਫੁੱਲ ਖਾ ਗਈ।
ਆਈ ਮਾੜੇ ਫਾਰਮ ਦੇ, ਚੰਗੇ ਫਾਰਮ ਦੀ ਹੁੰਦੀ ਤੇ ਦੁੱਧ ਪਿਆ ਕੇ ਨਾ ਬਣ ਜਾਣੀ ਹੁਣ।
ਨਹੀਂ, ਇਹ ਮੈਂ ਤੁਹਾਨੂੰ ਸੱਚਾਈ ਦਾ ਫਾਰਮ ਵਾਲਿਆਂ ਕੋਲੋਂ ਨਾ ਜਿਹੜਾ ਉਹਨਾਂ ਦਾ ਕੰਮ ਕਰਦਾ ਸੀ ਨਾ ਬੰਦਾ, ਉਹ ਲੈ ਗਿਆ ਸੀ।
ਹਾਂ ਠੀਕ ਆ,
ਉਹ ਵੀ ਅੱਜ ਉਹਨਾਂ ਦਾ ਚਲੋ ਹੁਣ ਸਾਰੀ ਗੱਲ ਕੀ ਦੱਸਣੀ, ਆਪਸੀ ਕੋਈ ਚੱਕਰ ਪਿਆ ਸੀ ਇਹਨਾਂ ਦਾ, ਉਹ ਕੰਮ ਕੁੰਮ ਮੁੜ ਕੇ ਉਹ ਆਂਦਾ ਮੈਂ ਯਾਰ ਵੱਛੀ ਵੇਚ ਦੇਣੀ ਹੈ, ਵੱਛੀ ਦੇ ਪੈਸੇ ਦੇਣੇ ਇਹਨਾਂ ਨੂੰ।
ਠੀਕ ਠੀਕ ਠੀਕ
ਅਸੀਂ ਕਿਹਾ ਯਾਰ ਦੇ ਦੇ ਕੋਈ ਨਹੀਂ, ਹੈਗੀ ਫਾਰਮ ਦੀ, ਉਹਨਾਂ ਨਾਲ ਕੰਮ ਕਰਦਾ ਸੀ ਬੰਦਾ ਤੇ ਉਹਦੇ ਘਰ ਇਹ ਤੇ ਉਹਨੇ ਵੀ ਘੱਟ ਸਾਂਭੀ।
ਠੀਕ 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 ਠੀਕ। ਕਿਉਂਕਿ ਫਾਰਮਾਂ ਵਾਲੀਆਂ ਵੱਛੀਆਂ ਵੇਖੀ ਦੀਆਂ, ਉਹਨਾਂ ਦੇ ਉੱਤੇ ਮੱਖੀ ਨਹੀਂ ਬਹਿੰਦੀ।
ਨਹੀਂ ਨਹੀਂ, ਉਹ ਤੇ ਜਿੱਦਾਂ ਉਹਨਾਂ ਪੈਂਤੀ ਚਾਲੀ ਕਿਲੋ ਦੁੱਧ ਦੱਸਦਾ, ਇਹੋ ਜਿਹੀ ਤੇ ਇੱਕ ਥਣ ਛੱਡਿਆ ਹੋਵੇ ਤੇ ਤਕੜੀ ਹੋ ਜਾਂਦੀ, ਬਾਕੀ ਉਹਨੇ ਸਾਂਭੀ ਨਹੀਂ ਬੰਦੇ ਨੇ।
ਹਾਂ ਠੀਕ ਆ।
ਹਾਂਜੀ,
ਕਰਨੀ ਕੋਈ ਗੱਲਬਾਤ ਹੋਰ?
ਗੱਲਬਾਤ ਠੀਕ ਠਾਕ ਆ। ਆ ਵੀਰ ਨਾਲ ਕਰਾ ਦਿਓ ਕਰਾਉਣੀ ਤੁਸੀਂ, ਉਹਨਾਂ ਕਰਾਓ ਜੀ। ਫਿਰ ਹੁਣ ਝੱਕਦੇ ਆ, ਪਹਿਲਾਂ ਤੇ ਗੱਲ ਕਰਨੀ ਹੈ, ਹੁਣ ਝੱਕਦੇ ਆ।
ਠੀਕ ਹੈ ਜੀ, ਠੀਕ ਆ, ਬਾਕੀ ਲਾ ਲਿਓ।
ਆ ਡੈਡੀ ਸਾਡੇ ਦੀ ਕਰਾ ਦਿਓ ਕਰਾਉਣੀ ਤੇ।
ਲਾ ਡੈਡੀ ਤੁਹਾਡੇ ਦਾ ਨੰਬਰ ਦੇ ਦਿੰਨੇ, ਆਪੇ ਕਰ ਦੇਣਗੇ ਭੈਣ ਭਰਾ। ਕਰ ਲਿਓ ਫੋਨ ਵੀਰ ਨੂੰ, ਆਹੀ ਪਸ਼ੂ ਸੇਲ ਕਰਨੇ ਆ।
ਇਹਦਾ।
ਵੀਡੀਓ ਕਰ ਦਿਓ ਸ਼ੇਅਰ। ਜਿੰਨੇ ਪਸ਼ੂ ਦਿਖਾਏ ਆ, ਜਿਨ੍ਹਾਂ ਗੱਬਣਾ ਗੱਬਣਾ ਥਾਂ ਟਿੱਪ ਕੇ ਚੈੱਕ ਪਾਸ ਕਰ ਲਿਓ। ਜਿਹੜੀਆਂ ਸੂਈਆਂ ਸਵਾਈਆਂ ਉਹਨਾਂ ਨੂੰ ਦੋ ਟਾਈਮ ਚੋ ਕੇ ਆਪਣੀ ਤਸੱਲੀ ਕਰ ਲਿਓ ਜੀ, ਚੈੱਕ ਪਾਸ ਕਰਕੇ ਲੈ ਕੇ ਜਾਓ। ਵੀਡੀਓ ਕਰ ਦਿਓ ਸ਼ੇਅਰ। ਧੰਨਵਾਦ ਜੀ।